ਦੋਵੇਂ ਬੰਦੇ ਜਿਹੜੇ ਕਰਨ ਗੁੱਜਰਪੁਰੀਆ ਔਰ ਸ਼ਰਨ, ਇਹ ਪੰਜਾਬ ਪੁਲਿਸ ਨੂੰ ਕਾਫੀ ਚਿਰ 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 ਤੋਂ ਲੋੜੀਂਦੇ ਸੀਗੇ, ਖਾਸ ਕਰਕੇ ਜਿਹੜੇ ਹੁਣ ਬਟਾਲੇ ਦੇ ਤੁਹਾਨੂੰ ਦੋ ਮਰਡਰ ਦੱਸੇ ਜਿਹ 'ਚ ਕਰਨ ਤੇ ਸ਼ਰਨ ਇਨਵੋਲਵ ਸੀ, ਪਲੱਸ ਦੋ ਯੂਏਪੀਏ ਦੇ ਕੇਸ ਜਿਹ 'ਚ ਇੱਕ ਫਾਜ਼ਿਲਕਾ ਦਾ ਕੇਸ ਸੀਗਾ, ਇੱਕ ਮੋਹਾਲੀ ਦਾ ਕੇਸ ਸੀਗਾ।
ਪਲੈਨਿੰਗ ਵੀ ਸੀ ਕਿਸੇ ਕੋਈ ਟਾਰਗੇਟ ਕਿਲਿੰਗ ਵਗੈਰਾ, ਕਿਸੇ ਨੂੰ ਮਾਰਨ ਦਾ ਪਲਾਨ?
ਕਰਨ ਜਿਹੜਾ ਆ ਪਿਛਲੇ ਫਰਵਰੀ ਦਾ ਮਰਡਰ ਕੇਸ 'ਚ ਭਗੌੜਾ ਤੇ ਇੰਨੇ ਟਾਈਮ ਤੋਂ ਕ੍ਰਾਈਮ ਦੇ ਵਿੱਚ ਹੀ ਲਿਪਤ ਨੇ। ਵਿਕਰਮ ਜੀ, ਇਹ ਨਾ ਗੈਂਗਸਟਰ ਤੋਂ ਅ- ਅ- ਅਗਲਾ ਲੈਵਲ ਆ ਗਿਆ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜੀ ਕਿ ਇੱਕ ਬੈਨਡ ਬੈਨਡ ਆਰਗੇਨਾਈਜੇਸ਼ਨ ਆ ਮਿਨਿਸਟਰੀ ਆਫ ਯੂਨੀਅਨ ਮਿਨਿਸਟਰੀ ਤੋਂ ਔਰ ਐਮਐਚਏ ਵੱਲੋਂ ਬੈਨਡ ਆਰਗੇਨਾਈਜੇਸ਼ਨ ਹੈ, ਤਾਂ ਹੀ ਇਹਨਾਂ ਦੀ ਯੂਏਪੀਏ ਜਿਹੜੀ ਲੱਗੀ ਸੀਗੀ। ਤੇ ਕਰਨ ਗੁੱਜਰਪੁਰੀਆ ਔਰ ਸ਼ਰਨ ਜਿਹੜੇ ਆ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੇਨ ਮੈਂਬਰ ਨੇ ਔਰ ਹਰਵਿੰਦਰ ਰਿੰਦਾ ਔਰ ਹੈਪੀ ਪਾਸੀਆਂ ਦੇ ਥਰੂ ਹਰਵਿੰਦਰ ਰਿੰਦਾ ਨਾਲ ਟਾਈ ਅਪ ਨੇ।
ਕਿਵੇਂ ਪੂਰੀ ਇਨਫੋਰਮੇਸ਼ਨ ਸੀ ਕਿ ਐਗਜ਼ੈਕਟ ਟਿਕਾਣਾ ਦੱਸ ਦਿੱਤਾ ਸੀ ਉਹਨੇ ਕਿ ਵੀ ਇਸ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਹੋਣਗੇ?
ਜਨਰਲ ਰੋਡ ਤੋਂ ਜਦੋਂ ਭੱਜ ਕੇ ਆਇਆ ਤੇ ਇੱਕ ਬਰੀਫ ਐਨਕਾਊਂਟਰ ਤੋਂ ਬਾਅਦ ਇਹ ਪੁਆਇੰਟ ਜਿਹੜਾ ਤੁਹਾਨੂੰ ਵਿਖਾਇਆ ਕਿ ਇੱਥੇ ਜਿਹੜਾ ਹੈ।
ਪਿਛਲੇ ਦਿਨਾਂ ਤੋਂ ਮੋਹਾਲੀ ਪੁਲਿਸ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਆਪਰੇਸ਼ਨ ਚਲਾ ਰਹੀ ਹੈ। ਅੱਜ ਵੀ ਆਪਰੇਸ਼ਨ ਚਲਾਇਆ, ਐਨਕਾਊਂਟਰ ਦੌਰਾਨ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕੀਤਾ। ਡੀਐਸਪੀ ਗੁਰਸ਼ੇਰ ਸੰਧੂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਪੂਰਾ ਆਪਰੇਸ਼ਨ ਸਮਝਾਇਓ, ਕਿਵੇਂ, ਕੌਣ ਹੈ ਇਹ ਸ਼ਖਸ, ਕਿਹਦੇ ਸੰਪਰਕ ਦੇ ਵਿੱਚ ਸੀ ਔਰ ਕੰਮਕਾਜ ਕੀ ਇੰਟਰਸਟੇਟ ਜਾਂ ਇੰਟਰਨੈਸ਼ਨਲ ਬਾਰਡਰਸ ਦੇ ਜ਼ਰੀਏ ਤਸਕਰੀ ਵੀ ਕਰਦੇ ਇਹ?
ਵਿਕਰਮ ਜੀ, ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈਗੀ ਆ ਔਰ ਇੱਕ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਐਕਟਿਵ ਮੋਡਿਊਲ ਮੈਂਬਰ ਸੀਗਾ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੱਲ੍ਹ ਤੋਂ ਹੀ ਸਾਡੀ ਟੀਮਾਂ ਜਿਹੜੀਆਂ ਫੀਲਡ ਦੇ ਵਿੱਚ ਨੇ। ਕੱਲ੍ਹ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਇੱਕ ਸੌ ਚੁਰਾਸੀ ਬਟਾ ਤੇਈ ਪੀਐਸ ਬਲੌਂਗੀ ਦਾ ਯੂਏਪੀਏ ਦਾ ਮੁਕੱਦਮਾ ਹੈ, ਉਹਦੇ ਵਿੱਚ ਸਾਨੂੰ ਜਿਹੜੇ ਦੋ ਤਿੰਨ ਲੋੜੀਂਦੇ ਆਰੋਪੀ ਬਾਕੀ ਸੀਗੇ ਉਹਦੇ ਬਾਰੇ ਇਨਫੋਰਮੇਸ਼ਨ ਆਈ ਸੀ, ਜਿਸ 'ਚ ਕਰਨ ਗੁੱਜਰਪੁਰੀਆ ਮੇਨ ਮੈਂਬਰ ਸੀਗਾ। ਵੱਲਾ ਅੰਮ੍ਰਿਤਸਰ ਦੇ ਵਿੱਚ ਇਹਦੀ ਰਹਿ- ਇਹਦੀ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਔਰ ਸਾਡੀ ਸੀਆਈਏ ਟੀਮ, ਮੈਂ ਔਰ ਸਾਡੀ ਸੀਆਈਏ ਟੀਮ ਨੇ ਉੱਥੇ ਰੇਡ ਕੀਤਾ ਔਰ ਕਰਨ ਗੁੱਜਰਪੁਰੀਆ ਨੂੰ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਉਹਦੇ ਨਾਲ ਇੱਕ ਵਿਸ਼ਾਲ ਨਾਮ ਦਾ ਲੜਕਾ ਗ੍ਰਿਫਤਾਰ ਕੀਤਾ, ਜਿਨ੍ਹਾਂ ਪਾਸੋਂ ਤਿੰਨ ਇਲੀਗਲ ਵੈਪਨ ਔਰ ਅੱਠ ਲਾਈਵ ਕਾਰਟ੍ਰਿਜ ਅਸੀਂ ਬਰਾਮਦ ਕੀਤੇ ਸੀਗੇ। ਉਹਨੇ ਸਾਨੂੰ ਡਿਸਕਲੋਜ਼ ਕੀਤਾ ਆਪਣੀ ਇੰਟਰੋਗੇਸ਼ਨ ਦੇ ਦੌਰਾਨ ਕਿ ਇੱਕ ਸ਼ਰਨ ਏਲੀਅਸ ਸਨੀ ਜਿਹੜਾ ਯੂਏਪੀਏ ਦੇ ਵਿੱਚ ਨਾਮਜ਼ਦ ਸੀਗਾ, ਯੂਏਪੀਏ ਕੇਸ ਦੇ ਵਿੱਚ ਹੀ, ਉਹਨੇ ਜਨਵਰੀ ਦੇ ਪਹਿਲੀ ਤਰੀਕਾਂ ਦੇ ਵਿੱਚ ਆ ਦੋ ਚਾਰ ਦਿਨ ਪਹਿਲਾਂ ਇੱਕ ਹਰਦੀਪ ਨਾਮ ਦਾ ਬੜਾ ਫੇਮਸ ਮਰਡਰ ਹੋਇਆ ਸੀ ਅ, ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੇ ਐਗਜ਼ੀਕਿਊਟ ਕੀਤਾ, ਉਹ ਜਿਹੜਾ ਮਰਡਰ ਕੀਤਾ ਜਿਹੜਾ ਉਹ ਸ਼ਰਨ ਦੇ ਸਾਨੂੰ ਵੀ ਲੋੜੀਂਦਾ ਸੀ। ਅਸੀਂ ਅ, ਬਿਲਕੁਲ ਟਾਈਮਲੀ ਜਿਹੜੀ ਬਟਾਲਾ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਔਰ ਉਹਦੇ ਠਹਿਰਾ ਬਾਰੇ ਜਿਹੜੀ ਆ ਜਾਣਕਾਰੀ ਕਰਨ ਤੋਂ ਲਿੱਤੀ, ਜਿਹਦੇ ਵਿੱਚ ਉਹਨੇ ਇੱਕ ਠਹਿਰ ਬਲੌਂਗੀ ਦੱਸੀ। ਸੋ ਸਵੇਰ ਤੋਂ ਹੀ ਸਾਡੀਆਂ ਟੀਮਾਂ ਅਲੋਂਗ ਵਿਦ ਬਟਾਲਾ ਪੁਲਿਸ, ਇਹ ਜੁਆਇੰਟ ਆਪਰੇਸ਼ਨ ਬਟਾਲਾ ਪੁਲਿਸ ਦੇ ਨਾਲ ਸਵੇਰ ਤੋਂ ਹੀ ਜਿਹੜਾ ਇਸ ਏਰੀਆ ਦੀ ਗਸ਼ਤ ਕੀਤੀ ਜਾ ਰਹੀ ਸੀਗੀ। ਉਹਨਾਂ ਦੇ ਡੀਐਸਪੀ ਡੀ ਵੀ ਇੱਥੇ ਆਏ ਹੋਏ ਨੇ, ਨਾਲ ਦੋ ਐਸਐਚਓ ਉਹਨਾਂ ਦੇ ਆਏ ਹੋਏ ਨੇ। ਅ, ਤੇ ਚਾਰ ਪੰਜ ਵਜੇ ਦੇ ਕਰੀਬ ਇਹ ਸਾਨੂੰ ਬੰਦਾ ਮੇਨ ਰੋਡ ਤੇ ਸਪੌਟ ਹੋਇਆ ਕਿ ਜਿਹੜਾ ਬਾਅਦ ਚੋਂ ਬਰੀਫ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ।
ਇਹ ਕਰਨ ਗੁੱਜਰਪੁਰੀਆ ਔਰ ਸ਼ਰਨ ਜਿਹੜੇ ਆ, ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੇਨ ਮੈਂਬਰ ਨੇ ਔਰ ਹਰਵਿੰਦਰ ਰਿੰਦਾ ਔਰ ਹੈਪੀ ਪਾਸੀਆਂ ਦੇ ਥਰੂ ਹਰਵਿੰਦਰ ਰਿੰਦਾ ਨਾਲ ਟਾਈ ਅਪ ਨੇ ਔਰ ਜਿਹੜੇ ਅਕ੍ਰੋਸ ਦੀ ਬਾਰਡਰ ਜਿਹੜੇ ਵੈਪਨ ਸਮਗਲ ਨੇ, ਉਹਨਾਂ ਦੀ ਖੇਪਾਂ ਚੁੱਕਣ ਦੇ ਵਿੱਚ ਇਹ ਜਿਹੜੇ ਬੰਦੇ ਨੇ ਇਨਵੋਲਵਡ ਨੇ।
ਭੇਜਦੇ ਕਿਸ ਤਰ੍ਹਾਂ ਨੇ ਉਹ? ਡਰੋਨਸ ਦੇ ਜ਼ਰੀਏ?
ਡਰੋਨਸ ਦੇ ਜ਼ਰੀਏ। ਜਿਹੜਾ ਪਿਛਲਾ ਕੇਸ ਸੀਗਾ, ਉਹਦੇ ਵਿੱਚ ਜਿਹੜੀ ਸਾਰੀ ਇਹ ਡਿਸਕਲੋਜ਼ਰ ਆਈ ਸੀ ਕਿ ਡਰੋਨਸ ਦੇ ਜ਼ਰੀਏ ਜਿਹੜੇ ਆ ਵੈਪਨ ਦੀ ਜਿਹੜੀ ਆ ਖੇਪ ਇੱਥੇ ਭੇਜੀ ਜਾਂਦੀ ਹੈ ਔਰ ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਅਮਰਜੀਤ ਔਰ ਜਿਹੜਾ ਅੱਜ ਗ੍ਰਿਫਤਾਰ ਕੀਤਾ ਗਿਆ ਸ਼ਰਨ, ਇਹ ਜਿਹੜੀ ਖੇਪਾਂ ਚੁੱਕਦੇ ਸੀ ਉੱਥੋਂ।
ਤੁਹਾਡੇ ਤੱਕ ਕਿਵੇਂ ਪੂਰੀ ਇਨਫੋਰਮੇਸ਼ਨ ਸੀ ਕਿ ਐਗਜ਼ੈਕਟ ਟਿਕਾਣਾ ਦੱਸ ਦਿੱਤਾ ਸੀ ਉਹਨੇ ਕਿ ਵੀ ਇਸ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਹੋਣਗੇ?
ਜਨਰਲ ਜਨਰਲ ਏਰੀਆ, ਮੈਂ ਤਾਂ ਹੀ ਤੁਹਾਨੂੰ ਦੱਸਣਾ ਕਿ ਸਵੇਰ ਦੀ ਸਾਡੀ ਟੀਮਾਂ ਲੱਗੀਆਂ ਹੋਈਆਂ ਸੀਗੀਆਂ, not only ਬਲੌਂਗੀ, ਹੋਰ ਵੀ ਏਰੀਆ ਦੇ ਵਿੱਚ ਘੱਟੋ ਘੱਟ ਤੀਹ ਚਾਲੀ ਬੰਦਿਆਂ ਦੀ ਟੀਮ ਬਟਾਲਾ ਪੁਲਿਸ ਦੀ ਲੱਗੀ, ਸਾਡੀ ਸਾਰੀ ਸੀਏ ਟੀਮ ਲੱਗੀ ਹੋਈ ਹੈ ਕਿ ਜਿੰਨਾ ਏਰੀਆ ਸੀਗਾ ਅਸੀਂ ਉਹਨੂੰ ਫੋਟੋ ਸਾਡੇ ਕੋਲ ਸੀਗੀ ਤੇ ਕਾਫੀ ਸਵੇਰ ਦੇ ਹੀ ਅਸੀਂ ਮਤਲਬ ਲਾ ਲਓ ਕਿ ਗਿਆਰਾਂ ਬਾਰਾਂ ਵਜੇ ਦੀ ਜਿਹੜੀ ਹੈ ਏਰੀਆ ਦੇ ਭਾਲ ਕਰ ਰਹੇ ਸੀ।
ਗਊਸ਼ਾਲਾ ਦੇ ਵਿੱਚ ਆ ਕੇ ਵੜਿਆ ਫਿਰ, ਕਿਉਂਕਿ ਇੱਥੇ
ਨਹੀਂ, ਮੇਨ ਮੇਨ ਰੋਡ ਤੋਂ ਜਦੋਂ ਭੱਜ ਕੇ ਆਇਆ ਤੇ ਇੱਕ ਬਰੀਫ ਇਨਕਾਊਂਟਰ ਤੋਂ ਬਾਅਦ ਇਹ ਪੁਆਇੰਟ ਜਿਹੜਾ ਤੁਹਾਨੂੰ ਵਿਖਾਇਆ ਗਿਆ ਇੱਥੇ ਜਿਹੜਾ ਇਹ।
ਰਿਕਵਰੀ ਕੀ ਕੁਝ ਹੋਈ ਹੈ ਇਹਦੇ ਕੋਲ ਹੁਣ ਇਸ ਥਾਂ ਤੇ?
ਕੱਲ ਸਾਡੇ ਕੋਲ ਤਿੰਨ ਵੈਪਨ ਔਰ ਅੱਠ ਲਾਈਵ ਕਾਰਟ੍ਰਿਜ ਰਿਕਵਰ ਹੋਏ, ਅੱਜ ਇੱਕ ਵੈਪਨ ਔਰ ਜਿਹੜੇ ਆ ਦੋ ਲਾਈਵ ਕਾਰਟ੍ਰਿਜ ਰਿਕਵਰ ਹੋਏ।
ਠੀਕ ਹੈ ਸਰ, ਇੱਕ ਚੀਜ਼ ਇਹ ਜਾਣਨਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਦਾ ਨੈਕਸਸ ਗੈਂਗਸਟਰਾਂ ਦਾ ਚੱਲ ਰਿਹਾ ਹੈ, ਖਾਸ ਤੌਰ ਤੇ ਹਥਿਆਰਾਂ ਦੀ ਸਮਗਲਿੰਗ ਕਰਦੇ ਆ ਜਿਸ ਤਰੀਕੇ ਦੇ ਨਾਲ, ਜਾਂ ਡਰੱਗਸ ਦੇ ਬਾਰੇ ਵੀ ਕੇਸਿਸ ਇਹਨਾਂ ਦੇ ਉੱਪਰ ਹੈਗੇ ਪਹਿਲਾਂ ਵੀ, ਡਰੱਗ ਸਪਲਾਈ ਵਗੈਰਾ ਦਾ ਕੋਈ?
ਵਿਕਰਮ ਜੀ, ਇਹ ਨਾ ਗੈਂਗਸਟਰ ਤੋਂ ਅਗਲਾ ਲੈਵਲ ਆ ਗਿਆ ਵੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜੀ ਕਿ ਇੱਕ ਬੈਂਡ ਬੈਂਡ ਆਰਗੇਨਾਈਜੇਸ਼ਨ ਆ ਮਿਨਿਸਟਰੀ ਆਫ ਯੂਨੀਅਨ ਮਿਨਿਸਟਰੀ ਤੋਂ ਔਰ ਐਮਐਚਏ ਵੱਲੋਂ ਬੈਂਡ ਆਰਗੇਨਾਈਜੇਸ਼ਨ ਹੈ, ਤਾਂ ਹੀ ਇਹਨਾਂ ਦੀ ਯੂਏਪੀਏ ਜਿਹੜੀ ਲੱਗੀ ਸੀਗੀ। ਔਰ ਇਹ ਦੋਵੇਂ ਬੰਦੇ ਜਿਹੜੇ ਕਰਨ ਗੁੱਜਰਪੁਰੀਆ ਔਰ ਸ਼ਰਨ, ਇਹ ਪੰਜਾਬ ਪੁਲਿਸ ਨੂੰ ਕਾਫੀ ਚਿਰ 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 ਤੋਂ ਲੋੜੀਂਦੇ ਸੀਗੇ, ਖਾਸ ਕਰਕੇ ਜਿਹੜੇ ਹੁਣ ਬਟਾਲੇ ਦੇ ਤੁਹਾਨੂੰ ਦੋ ਮਰਡਰ ਦੱਸੇ ਜਿਹ 'ਚ ਕਰਨ ਤੇ ਸ਼ਰਨ ਇਨਵੋਲਵ ਸੀ, ਪਲੱਸ ਦੋ ਯੂਏਪੀਏ ਦੇ ਕੇਸ ਜਿਹ 'ਚ ਇੱਕ ਫਾਜ਼ਿਲਕਾ ਦਾ ਕੇਸ ਸੀਗਾ, ਇੱਕ ਮੋਹਾਲੀ ਦਾ ਕੇਸ ਸੀਗਾ।
ਕੋਈ ਨੈਕਸਟ ਇਹਨਾਂ ਦੀ ਪਲੈਨਿੰਗ ਵੀ ਸੀਗੀ ਕਿਸੇ ਕੋਈ ਟਾਰਗੇਟ ਕਿਲਿੰਗ ਵਗੈਰਾ, ਕਿਸੇ ਨੂੰ ਮਾਰਨ ਦਾ ਪਲਾਨ ਕੋਈ?
ਕਰਨ ਜਿਹੜਾ ਆ ਪਿਛਲੇ ਫਰਵਰੀ ਦਾ ਮਰਡਰ ਕੇਸ 'ਚ ਭਗੌੜਾ ਤੇ ਇੰਨੇ ਟਾਈਮ ਤੋਂ ਕ੍ਰਾਈਮ ਦੇ ਵਿੱਚ ਹੀ ਲਿਪਤ ਨੇ, ਤੇ ਇਹ ਤੇ ਹੁਣ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਗੱਲ ਸਾਹਮਣੇ ਆਊਗੀ ਕਿ ਹੋਰ ਕਿਹੜੇ ਕਿਹੜੇ ਇਹਨਾਂ ਨੇ ਕ੍ਰਾਈਮ ਜਿਹੜੇ ਐਗਜ਼ੀਕਿਊਟ ਕੀਤੇ ਇਸ ਟਾਈਮ।
ਤਾਂ ਪੂਰੀ ਸੀਆਈਏ ਦੀ ਟੀਮ ਔਰ ਡੀਐਸਪੀ ਗੁਰਸ਼ੇਰ ਸੰਧੂ ਔਰ ਉਹਨਾਂ ਦੀ ਪੂਰੀ ਦੀ ਪੂਰੀ ਟੀਮ ਇਸ ਪਾਸੇ ਵੀ ਖੜੇ ਹੈ ਪੁਲਿਸ ਦੇ ਜਵਾਨ, ਔਰ ਇਸ ਪਾਸੇ ਵੀ ਪੂਰਾ, ਕਿਉਂਕਿ ਮੇਨ ਰੋਡ ਹੈ ਸਾਹਮਣੇ। ਜਸ਼ਨ, ਇੱਕ ਵਾਰ ਗੇਟ ਵੀ ਦਿਖਾ ਦਿਓ, ਕਿਉਂਕਿ ਇਹ ਗਊਸ਼ਾਲਾ ਦੇ ਵਿੱਚ ਅਸੀਂ ਖੜੇ ਹਾਂ ਔਰ ਬਿਲਕੁਲ ਸਾਹਮਣੇ, ਜਿਸ ਤਰ੍ਹਾਂ ਪੁਲਿਸ ਨੇ ਦੱਸਿਆ ਕਿ ਬਿਲਕੁਲ ਸਾਹਮਣੇ ਅੱਗੇ ਦੂਰ ਸ਼ਾਇਦ ਹਨੇਰਾ ਕਾਫੀ ਹੈ ਔਰ ਉੱਥੇ ਨਜ਼ਰ ਆ ਜਾਣ ਤਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਅੱਗੇ ਗੇਟ ਹੈ, ਗੇਟ ਤੋਂ ਭੱਜ ਕੇ ਅੰਦਰ ਆਏ ਇਹ। ਸਾਹਮਣੇ ਜਿਹੜਾ ਗੇਟ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਕੈਮਰੇ ਦੇ ਜ਼ਰੀਏ, ਇੱਧਰ ਬਾਹਰਲੇ ਮੇਨ ਰੋਡ ਤੇ ਸੀਗੇ, ਪੁਲਿਸ ਦਾ ਘੇਰਾਬੰਦੀ ਹੋਈ ਜਦੋਂ, ਤਾਂ ਉਸ ਤੋਂ ਬਾਅਦ ਫਿਰ ਭੱਜ ਕੇ ਦੱਸਿਆ ਜਾਂਦਾ ਹੈ ਕਿ ਗਊਸ਼ਾਲਾ ਵਾਲੇ ਬੰਨੇ ਨੂੰ ਅੰਦਰ ਨੂੰ ਆਉਂਦਾ ਇਹ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਐਕਟਿਵ ਮੈਂਬਰ ਹੈ ਇਹ, ਹੈਪੀ ਪਾਸੀਆਂ ਗਰੁੱਪ ਦੇ ਔਰ ਹਰਵਿੰਦਰ ਰਿੰਦਾ ਦੇ ਗਰੁੱਪ ਦੇ ਬੰਦੇ ਨੇ ਇਹ। ਔਰ ਜਿਵੇਂ ਪੁਲਿਸ ਨੇ ਦੱਸਿਆ ਕਿ ਗੈਂਗਸਟਰ ਤੋਂ ਨੈਕਸਟ ਲੈਵਲ ਦਾ ਕੰਮ ਹੈ ਇਹਨਾਂ ਦਾ, ਔਰ ਇਹਨਾਂ ਨੇ ਬਕਾਇਦਾ ਤੌਰ ਤੇ ਯੂਏਪੀਏ ਦੇ ਕੇਸ ਇਹਨਾਂ ਦੇ ਉੱਪਰ ਦਰਜ ਨੇ। ਤਾਂ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇੱਥੇ ਲਿਆ ਕੇ ਜਦੋਂ ਘੇਰਾਬੰਦੀ ਕੀਤੀ ਜਾਂਦੀ ਹੈ ਤਾਂ ਇੱਕ ਗੱਡੀ ਦੇ ਨਜ਼ਦੀਕ ਇੱਥੇ ਇਸ ਥਾਂ ਦੇ ਉੱਪਰ ਜਿੱਥੋਂ ਪੁਲਿਸ ਮੁਲਾਜ਼ਮ ਆ ਰਹੇ ਨੇ ਉਹਦੇ ਨਜ਼ਦੀਕ ਇੱਥੇ ਘੇਰਿਆ ਜਾਂਦਾ, ਔਰ ਉਸ ਤੋਂ ਬਾਅਦ ਫਿਰ ਇੱਥੇ ਇੱਕ ਵੈਪਨ ਵੀ ਦੀ ਵੀ ਰਿਕਵਰੀ ਹੋਈ ਹੈ। ਲੱਤ ਦੇ ਵਿੱਚ ਗੋਲੀ ਲੱਗੀ ਹੈ ਇਸ ਮੁਲਜ਼ਮ ਦੇ, ਔਰ ਪੁਲਿਸ ਹੁਣ ਪੁੱਛਗਿੱਛ ਕਰ ਰਹੀ ਹੈ ਕਿ ਆਖਿਰਕਾਰ ਹੋਰ ਇਹਨਾਂ ਦੇ ਰਡਾਰ ਤੇ ਕੌਣ-ਕੌਣ ਸੀ, ਕਿਉਂਕਿ ਟਾਰਗੇਟਿੰਗ ਟਾਰਗੇਟ ਕਿਲਿੰਗ ਦਾ ਵੀ ਇਹ ਕੰਮ ਕਰਦੇ ਖਾਸ ਤੌਰ ਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਰਡਰ ਪਾਰ ਇਹਨਾਂ ਦੇ ਲਿੰਕ ਨੇ, ਹਰਵਿੰਦਰ ਰਿੰਦਾ ਹੋ ਗਏ ਜਾਂ ਹੈਪੀ ਪਾਸੀਆਂ ਗਰੁੱਪ ਦੇ ਇਹ ਬੰਦੇ ਸੀਗੇ, ਔਰ ਹਥਿਆਰਾਂ ਦੀ ਖੇਪ ਆਉਂਦੀ ਸੀ ਬਾਰਡਰ ਪਾਰੋਂ ਡਰੋਨ ਦੇ ਜ਼ਰੀਏ, ਉਹ ਲੈ ਕੇ ਆਉਂਦੇ ਸੀ, ਅੱਗੇ ਸਪਲਾਈ ਕਰਦੇ ਸੀ। ਕਿਹਨੂੰ ਕਿਹਨੂੰ ਸਪਲਾਈ ਕੀਤੀ, ਕਿੱਥੋਂ ਆਉਂਦੀ ਸੀ ਖੇਪ, ਇਹ ਸਾਰੀ ਜਾਣਕਾਰੀ ਇਹਨਾਂ ਤੋਂ ਪੁਲਿਸ ਲਏਗੀ। ਔਰ ਹੋਰ ਵੀ ਕਿਹਨੂੰ ਕਿਹਨੂੰ ਇਹਨਾਂ ਨੇ ਕੋਈ ਧਮਕੀਆਂ ਦਿੱਤੀਆਂ, ਫਰੌਤੀਆਂ ਲਈਆਂ ਕਿਹਦੇ ਕਿਹਦੇ ਤੋਂ, ਜਾਂ ਫਿਰ ਅਗਲਾ ਇਹਨਾਂ ਦਾ ਪਲਾਨ ਕੀ ਸੀ, ਉਹਦੇ ਬਾਰੇ ਮੋਹਾਲੀ ਪੁਲਿਸ ਤੇ ਸੀਆਈਏ ਪੁੱਛਗਿੱਛ ਕਰੇਗੀ। ਫਿਲਹਾਲ ਲੱਤ ਦੇ ਵਿੱਚ ਗੋਲੀ ਲੱਗੀ ਹੈ ਔਰ ਇਸ ਬਦਮਾਸ਼ ਨੂੰ ਭਿਜਵਾਇਆ ਗਿਆ ਹਸਪੀਟਲ, ਇਲਾਜ ਚੱਲ ਰਿਹਾ ਇਸ ਦਾ, ਔਰ ਉਸ ਤੋਂ ਬਾਅਦ ਫਿਰ ਇਸ ਨੂੰ ਰਿਮਾਂਡ ਤੇ ਲੈ ਕੇ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro Punjab TV, ਮੋਹਾਲੀ।